ਪ੍ਰਭੂ ਜੀ ਦੀ ਹਜ਼ੂਰੀ ਵਿੱਚ ਬੈਠੇ ਸਾਰੇ ਭੈਣ ਭਰਾਵਾਂ ਨੂੰ ਪਿਆਰ ਭਰੀ ਜੈ ਮਸੀਹ ਦੀ। ਪਰਮੇਸ਼ਰ ਜੀ ਨੇ ਸਾਨੂੰ ਦੁਪਹਿਰ ਦੇ ਸਮੇਂ ਵਿੱਚ ਇਕੱਠੇ ਕੀਤਾ ਹੈ ਤਾਂ ਕਿ ਅਸੀਂ ਪ੍ਰਭੂ ਜੀ ਦੇ ਨਾਮ ਦੀ ਮਹਿਮਾ ਤੇ ਵਡਿਆਈ ਕਰੀਏ। ਤੋ ਆਓ ਪਰਮੇਸ਼ਰ ਜੀ ਦੇ ਵਚਨ ਦੇ ਵਿੱਚ ਵਧਣ ਤੋਂ ਪਹਿਲਾਂ ਇੱਕ ਛੋਟੀ ਜਿਹੀ ਪ੍ਰਾਰਥਨਾ ਕਰਾਂਗੇ। Hallelujah, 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 hallelujah. ਮਹਾਨ ਪਰਮੇਸ਼ਰ ਜੀ, ਤੁਹਾਡਾ ਧੰਨਵਾਦ ਕਰਦੇ ਹਾਂ, ਤੁਹਾਡੇ ਨਾਮ ਦੀ ਮਹਿਮਾ ਤੇ ਵਡਿਆਈ ਕਰਦੇ ਮੇਰੇ ਮਹਾਨ ਖੁਦਾਵੰਦ ਜੀ, ਜੋ ਤੁਸੀਂ ਦੁਪਹਿਰ ਦੇ ਸਮੇਂ ਵਿੱਚ ਸਾਨੂੰ ਲੈ ਕੇ ਆਂਦਾ, ਦੁਪਹਿਰ ਦੇ ਸਮੇਂ ਤੱਕ ਤੁਸੀਂ ਸਾਨੂੰ ਜਿਉਂਦਾ ਰੱਖਿਆ। ਪਰਮੇਸ਼ਰ ਜੀ, ਤੁਹਾਡਾ ਧੰਨਵਾਦ ਕਰਦੇ ਪ੍ਰਭੂ ਜੀ। ਮੇਰੇ ਮਹਾਨ ਖੁਦਾਵੰਦ ਜੀ, ਅੱਜ ਜੋ ਵੀ ਵਚਨ ਹੋਵੇ ਖੁਦਾ ਤੁਹਾਡੇ ਵੱਲੋਂ ਹੋਵੇ। ਪਰਮੇਸ਼ਰ ਜੀ, ਜਦ ਵੀ ਵਚਨ ਪੜ੍ਹਿਆ, ਸੁਣਿਆ, ਬੋਲਿਆ ਜਾਵੇ ਖੁਦਾ, ਅਸੀਂ ਨਾ ਬੋਲੀਏ। ਪ੍ਰਭੂ ਜੀ, ਤੁਹਾਡਾ ਪਵਿੱਤਰ ਆਤਮਾ ਸਾਡੀ ਅਗਵਾਈ ਕਰੇ, ਤੁਹਾਡਾ ਪਵਿੱਤਰ ਆਤਮਾ ਬੋਲੇ। ਮੇਰੇ ਮਹਾਨ ਖੁਦਾਵੰਦ ਜੀ, ਦਇਆ ਕਰੋ, ਕਿਰਪਾ ਕਰੋ ਪਰਮੇਸ਼ਰ ਜੀ। ਇਸ ਵਚਨ ਦੇ ਦੁਆਰਾ ਪ੍ਰਭੂ ਜੀ ਬਹੁਤ ਸਾਰੀਆਂ ਜ਼ਿੰਦਗੀਆਂ ਬਚਾਈਆਂ ਜਾਣ। ਪਰਮੇਸ਼ਰ ਜੀ, ਇਹ ਵਚਨ ਖੁਦਾਵੰਦ ਜੀ ਪ੍ਰਭੂ ਜੀ ਸਾਡੀ ਆਸ਼ੀਸ਼ ਤੇ ਬਰਕਤ ਦਾ ਕਾਰਨ ਬਣੇ। ਪਰਮੇਸ਼ਰ ਜੀ, ਅਸੀਂ ਆਪਣੇ ਆਪ ਨੂੰ ਤੁਹਾਡੇ ਹੱਥਾਂ 'ਚ ਸੌਂਪਦੇ ਹਾਂ ਮੇਰੇ ਖੁਦਾਵੰਦ ਜੀ, ਔਰ ਇਸ ਵਚਨ ਦੇ ਸਾਰੇ ਸਮੇਂ ਨੂੰ ਤੁਹਾਡੇ ਹੱਥਾਂ 'ਚ ਸੌਂਪਦੇ ਹੋਏ ਸਾਰੀ ਪ੍ਰਾਰਥਨਾ ਪ੍ਰਭੂ ਯਿਸੂ ਮਸੀਹ ਨਾਮ 'ਚ ਮੰਗਦੇ ਹਾਂ, ਆਮੇਨ। ਆਓ ਅੱਜ ਦੁਪਹਿਰ ਦੇ ਵਚਨ 'ਚ ਜਾਣਦੇ ਹਾਂ। ਅੱਜ ਦੁਪਹਿਰ ਦਾ ਵਚਨ ਕਹਾਉਤਾਂ 16 ਅਧਿਆਇ ਦੀ 2 ਨੰਬਰ ਆਇਤ, ਮਨੁੱਖ ਦੀ ਸਾਰੀ ਚਾਲ ਉਹਦੀ ਆਪਣੀ ਨਿਗਾਹ ਵਿੱਚ ਸ਼ੁੱਧ ਹੈ, ਪਰ ਯਹੋਵਾ ਮਨਾਂ ਨੂੰ ਜਾਂਚਦਾ ਹੈ। ਹਾਲੇਲੂਇਆ। ਪਰਮੇਸ਼ਰ ਦੇ ਦਾਸ ਦਾਊਦ, ਪਰਮੇਸ਼ਰ ਦੇ ਦਾਸ ਲਿਖਦੇ ਨੇ, ਪਰਮੇਸ਼ਰ ਦੇ ਦਾਸ ਕਹਿੰਦੇ ਕਿ ਪਰਮੇਸ਼ਰ ਦੀ ਆਤਮਾ ਦੀ ਅਗਵਾਈ ਦੇ ਨਾਲ ਉਹਨਾਂ ਨੇ ਕਹਾਉਤਾਂ ਨੂੰ ਲਿਖਿਆ ਤੇ ਪਰਮੇਸ਼ਰ ਸਾਨੂੰ ਆਖਦੇ ਆ ਕਿ ਮਨਾਂ ਦੀਆਂ ਜਿਹੜੀਆਂ ਯੋਜਨਾਵਾਂ ਆ, ਕਹਿੰਦਾ ਉਹ ਆਦਮੀ ਦੇ ਵੱਸ ਵਿੱਚ ਆ, ਕਹਿੰਦਾ ਪਰ ਜਿਹੜਾ ਜ਼ਬਾਨੋਂ ਉੱਤਰ ਆ ਨਾ, ਉਹ ਯਹੋਵਾ ਦੇ ਵੱਲੋਂ ਹੁੰਦਾ। ਤੇ ਪਰਮੇਸ਼ਰ ਅੱਜ ਦੇ ਵਚਨ 'ਚ ਕਹਿੰਦੇ ਕਿ ਮਨੁੱਖ ਦੀ ਸਾਰੀ ਚਾਲ ਉਹਦੀ ਆਪਣੀ ਨਿਗਾਹ ਵਿੱਚ ਕੀ ਹੁੰਦੀ ਆ? ਸ਼ੁੱਧ ਹੁੰਦੀ ਆ, ਪਰ ਕਹਿੰਦਾ ਯਹੋਵਾ ਮਨਾਂ ਨੂੰ ਜਾਂਚਦਾ ਆ। ਹੁਣ ਸ਼ੁੱਧ ਕਿੱਦਾਂ ਹੁੰਦੀ ਆ? ਆਪਾਂ ਦੇਖਦੇ ਹਾਂ ਕਿ ਆਪਾਂ ਕੋਈ ਵੀ ਕੰਮ ਕਰੀਏ, ਆਪਾਂ ਇਨਸਾਨੀਅਤ ਤੌਰ 'ਤੇ ਆਪਾਂ ਕਹਿੰਦੇ ਨਾ ਸਾਨੂੰ ਜ਼ਿਆਦਾ ਸਮਝ ਆ। ਬਹੁਤ ਸਾਰੇ ਜਿਹੜੇ ਭੈਣ ਭਰਾ ਆ ਉਹ ਆਪਣੀ ਸਮਝ 'ਤੇ ਬਹੁਤ ਭਰੋਸਾ ਰੱਖਦੇ ਆ। ਉਹਨਾਂ ਨੂੰ ਲੱਗਦਾ ਆ ਕਿ ਸਾਡੇ ਤੋਂ ਬਿਨਾਂ, ਸਾਡੇ ਤੋਂ ਉੱਪਰ ਕੋਈ ਵੀ ਨਹੀਂ ਆ, ਕਿ ਦੂਸਰਾ ਜਿਹੜਾ ਪਰਸਨ ਆ ਜੋ ਕੋਈ ਮਤਲਬ ਕਿ ਇਸ ਧਰਤੀ 'ਤੇ ਰਹਿ ਰਿਹਾ ਆ ਵੀ ਉਹ ਇੱਕ ਮਤਲਬ ਅਣਜਾਣ ਪੁਣੇ 'ਚ ਉਹਨੂੰ ਕੁਛ ਵੀ ਨਹੀਂ ਪਤਾ, ਮਤਲਬ ਕਿ ਉਹ ਇਹ ਸੋਚ ਰੱਖ ਕੇ ਚੱਲਦੇ ਆ। ਅਤੇ ਪਰਮੇਸ਼ਰ ਕੀ ਕਹਿੰਦਾ ਆ? ਕਹਿੰਦਾ ਮੈਂ ਬੁੱਧਵਾਨਾਂ ਨੂੰ ਤੁੱਛ ਜਾਣਦਾ ਆ, ਕਹਿੰਦਾ ਮੇਰੇ ਲਈ ਉਹ ਤੁੱਛ ਆ। ਜਿਹੜੇ ਕਹਿੰਦਾ ਆਪਣੇ ਆਪ ਨੂੰ ਜ਼ਿਆਦਾ ਗਿਆਨੀ ਕਹਾਉਂਦੇ ਆ ਨਾ, ਪਰਮੇਸ਼ਰ ਕਹਿੰਦਾ ਮੇਰੇ ਲਈ ਉਹ ਲੋਕ ਤੁੱਛ ਆ। ਅਤੇ ਪਰਮੇਸ਼ਰ ਕੀ ਕਰਦਾ ਆ? ਪਰਮੇਸ਼ਰ ਸੰਸਾਰ ਦੇ ਮੂਰਖਾਂ ਨੂੰ ਚੁਣਦਾ ਹੈ। ਪਰਮੇਸ਼ਰ ਅਸੀਂ ਮੂਰਖ ਸੀਗੇ, ਅਸੀਂ ਮਤਲਬ ਕਿ ਬੁੱਧਹੀਣ ਸੀਗੇ, ਪਰਮੇਸ਼ਰ ਨੇ ਸਾਨੂੰ ਚੁਣਿਆ, ਕਿਉਂਕਿ ਪਰਮੇਸ਼ਰ ਜਾਣਦਾ ਆ। ਜਿਹੜੇ ਜ਼ਿਆਦਾ ਚਤੁਰਾਈ ਵਾਲੇ ਲੋਕ ਹੁੰਦੇ ਆ, ਜਿਹੜੇ ਜ਼ਿਆਦਾ ਚੁਸਤ ਚਲਾਕੀ 'ਤੇ ਹਮੇਸ਼ਾ ਰਹਿੰਦੇ ਆ, ਪਰਮੇਸ਼ਰ ਉਹਨਾਂ ਨੂੰ ਤੁੱਛ ਜਾਣਦਾ। ਪਰਮੇਸ਼ਰ ਕਹਿੰਦਾ ਇਹਨਾਂ ਦਾ ਗਿਆਨ ਮੇਰੇ ਸਾਹਮਣੇ ਕੁਛ ਵੀ ਨਹੀਂ ਹੈਗਾ। ਪਰਮੇਸ਼ਰ ਕਹਿੰਦਾ ਇਹ ਮੇਰੇ ਸਾਹਮਣੇ ਤੁੱਛ ਜਿਹਾ ਇਨਸਾਨ ਆ। ਬਹੁਤ ਸਾਰੇ ਪਰਸਨ ਇੱਦਾਂ ਦੇ ਵੀ ਆ ਕਿ ਉਹ ਕੀ ਕਹਿੰਦੇ ਆ ਵੀ ਅਸੀਂ ਜ਼ਿਆਦਾ ਸਮਝਦਾਰ ਹਾਂ, ਦੂਸਰੇ ਨੂੰ ਸਮਝ ਨਹੀਂ ਹੈਗੀ। ਉਹ ਹਰ ਗੱਲ 'ਤੇ ਟਿੱਪਾ ਟਿੱਪਣੀ ਕਰਦੇ ਹੀ ਰਹਿੰਦੇ ਆ। ਉਹ ਕਹਿੰਦੇ ਨਹੀਂ, ਸਾਤੋਂ ਪੁੱਛੋ ਕਿੱਦਾਂ ਚੱਲਣਾ, ਕੀ ਕਰਨਾ, ਕੀ ਨਹੀਂ ਕਰਨਾ। ਮਤਲਬ ਕਿ ਹਰ ਕੰਮ ਦੇ ਵਿੱਚ ਉਹ ਆਪਣਾ ਇੰਟਰਫੇਅਰ ਕਰਦੇ ਆ। ਪਰ ਜਿਹੜੇ ਭੋਲੇ ਭਾਲੇ ਲੋਕ ਹੁੰਦੇ ਆ ਨਾ, ਉਹ ਕਿਸੇ ਨੂੰ ਇੰਟਰਫੇਅਰ ਨਹੀਂ ਕਰਦੇ, ਕਿਸੇ ਦੀ ਲਾਈਫ ਦੇ ਵਿੱਚ ਉਹ ਜਾ ਕੇ ਲੱਤ ਨਹੀਂ ਫਸਾਉਂਦੇ, ਨਾ ਹੀ ਉਹ ਕਿਸੇ ਦੇ ਵਿੱਚ ਇੰਟਰਫੇਅਰ ਕਰਦੇ ਆ ਔਰ ਨਾ ਹੀ ਉਹ ਕਿਸੇ ਦਾ ਮਤਲਬ ਕਿ ਕਿਸੇ ਦੇ ਉੱਪਰ ਟਿੱਪਾ ਟਿੱਪਣੀ ਕਰਦੇ ਆ, ਨਾ ਹੀ ਉਹ ਕਿਸੇ ਦੇ ਲਈ ਕੋਈ ਮਤਲਬ ਕਿ ਚਾਲ ਚੱਲਦੇ ਆ, ਕੋਈ ਸਾਜ਼ਿਸ਼ ਕਰਦੇ ਆ, ਨਾ ਉਹ ਕਿਸੇ ਦੇ ਵਿਰੁੱਧ ਦੇ ਵਿੱਚ ਕੁਛ ਬੋਲਦੇ ਆ। ਪਰਮੇਸ਼ਰ ਨੂੰ ਇੱਦਾਂ ਦੇ ਲੋਕ ਪਸੰਦ ਆ। ਅਤੇ ਪਰਮੇਸ਼ਰ ਕੀ ਕਰਦੇ ਆ? ਪਰਮੇਸ਼ਰ ਉਹਨਾਂ ਨੂੰ ਚੁਣਦੇ ਆ, ਪਰਮੇਸ਼ਰ ਬੁੱਧਹੀਣਾਂ ਨੂੰ ਚੁਣਦੇ ਆ, ਪਰਮੇਸ਼ਰ ਉਹਨਾਂ ਲੋਕਾਂ ਨੂੰ ਚੁਣਦੇ ਆ ਜਿਹੜੇ ਆਪਣੀ ਨਿਗਾਹ ਦੇ ਵਿੱਚ, ਜਿਨ੍ਹਾਂ ਨੂੰ ਉਹ ਸੋਚਦੇ ਆ ਨਾ ਵੀ ਸਾਨੂੰ ਸਮਝ ਘੱਟ ਆ, ਜਾਂ ਫਿਰ ਅਸੀਂ ਇਹ ਕੰਮ ਨਹੀਂ ਕਰ ਸਕਦੇ, ਜਾਂ ਫਿਰ ਸਾਡੇ ਕੋਲੋਂ ਇਹ ਨਹੀਂ ਹੋਣਾ। ਜਿਹੜੇ ਲੋਕ ਕਹਿੰਦੇ ਆ ਨਾ ਵੀ ਮੈਂ ਹਰ ਕੁਛ ਕਰ ਸਕਦਾ, ਮਤਲਬ ਕਿ ਉਹਨਾਂ ਨੂੰ ਹੰਕਾਰ ਹੁੰਦਾ, ਲੈ ਦੇਖੀ ਮੈਂ ਇੱਦਾਂ ਕਰ ਦੂੰ, ਮੈਂ ਉੱਦਾਂ ਕਰ ਦੂੰ। ਬਹੁਤ ਸਾਰੇ ਭੈਣਾਂ ਭਰਾ ਦੇ ਅੰਦਰ ਇਹ ਗੁਣ ਹੈਗੇ ਆ ਕਿ ਉਹ ਓਵਰ ਕੋਨਫੀਡੈਂਸ ਦੇ ਵਿੱਚ ਹਮੇਸ਼ਾ ਰਹਿੰਦੇ ਆ ਵੀ ਹਾਂ ਵੀ ਤੇਰੇ ਤੋਂ ਤਾਂ ਨਹੀਂ ਹੋਇਆ, ਮੈਂ ਤੈਨੂੰ ਕਰਕੇ ਦਿਖਾਊਂਗਾ, ਮੈਂ ਤੈਨੂੰ ਆਹ ਕਰਕੇ ਦਿਖਾਊਂਗਾ, ਮੈਂ ਤੈਨੂੰ ਉਹ ਕਰਕੇ ਦਿਖਾਊਂਗਾ। ਇਹੋ ਜਿਹੇ ਲੋਕ ਜਿਹੜੇ ਆ ਪਰਮੇਸ਼ਰ ਬਿਲਕੁਲ ਪਸੰਦ ਨਹੀਂ ਕਰਦੇ, ਜੋ ਆਪਣੀ ਸਮਝ 'ਤੇ ਭਰੋਸਾ ਰੱਖਦੇ। ਇਸ ਲਈ ਪਰਮੇਸ਼ਰ ਇਸ ਵਚਨ ਦੇ ਵਿੱਚ ਕਹਿੰਦੇ ਆ, ਪਰਮੇਸ਼ਰ ਕਹਿੰਦੇ ਆ ਵੀ ਤੁਸੀਂ ਤਾਂ ਕਹਿੰਦੇ ਆ ਵੀ ਮੈਂ ਆਪਣੀਆਂ ਸਾਰੀਆਂ ਚਾਲਾਂ 'ਚ ਸ਼ੁੱਧ ਹਾਂ, ਮੈਂ ਆਪਣੀਆਂ ਸਾਰੀਆਂ ਚਾਲਾਂ 'ਚ ਖਰਾ ਹਾਂ। ਹੁਣ ਆਪਾਂ ਕੋਈ ਵੀ ਕੰਮ ਕਰਦੇ ਹਾਂ ਨਾ, ਸਾਡਾ ਕੋਈ ਸਿਆਣਾ ਬਜ਼ੁਰਗ ਆ ਕੇ ਸਾਨੂੰ ਕਹਿ ਦੇਵੇ ਵੀ ਇੱਥੇ ਤੁਸੀਂ ਗਲਤ ਕੀਤਾ, ਤੇ ਅਸੀਂ ਕੀ ਕਵਾਂਗੇ? ਲੈ ਵੀ ਇਹਨੂੰ ਜ਼ਿਆਦਾ ਸਮਝ ਆ, ਹੈ ਨਾ? ਵੀ ਅਸੀਂ ਕਵਾਂਗੇ ਵੀ ਇਹਨੂੰ ਜ਼ਿਆਦਾ ਸਮਝ ਆ, ਅਸੀਂ ਆਪਣੀ ਸਮਝ ਨਾਲ ਕੀਤਾ, ਸਾਨੂੰ ਪਤਾ ਆ ਕਿ ਸਹੀ ਆ, ਹੈ ਨਾ? ਅਗਾਂਹ ਜਾ ਕੇ ਉਹੀ ਕੰਮ ਜਦੋਂ ਸਾਨੂੰ ਨੁਕਸਾਨ ਦਿੰਦਾ ਆ, ਤੇ ਫਿਰ ਅਸੀਂ ਸੋਚਣ 'ਤੇ ਥੋੜ੍ਹਾ ਜਿਹਾ ਮਜਬੂਰ ਤਾਂ ਹੋ ਹੀ ਜਾਂਦੇ ਹਾਂ ਵੀ ਹਾਂ ਵੀ ਉਸ ਪਰਸਨ ਨੇ ਕਿਹਾ ਸੀ, ਅਸੀਂ ਫਿਰ ਵੀ ਨਹੀਂ ਮੰਨਦੇ। ਅਸੀਂ ਕਹਿੰਦੇ ਹਾਂ ਉਸ ਬੰਦੇ ਨੇ ਟੋਕਾ ਟਕਾਈ ਕੀਤੀ ਤਾਂ ਕਰਕੇ ਸਾਡਾ ਕੰਮ ਜਿਹੜਾ ਖਰਾਬ ਹੋ ਗਿਆ, ਪਰ ਅਸੀਂ ਇਹ ਨਹੀਂ ਦੇਖਿਆ ਵੀ ਉਹਦੇ ਪਿੱਛੇ, ਉਸਦੇ ਗੱਲ ਕਹਿਣ ਦੇ ਪਿੱਛੇ ਕੋਈ ਤਜਰਬਾ ਹੋ ਸਕਦਾ ਵਾ। ਜਿੱਦਾਂ ਸਾਡੇ ਨਾਨੀ ਜੀ ਬਹੁਤ ਜ਼ਿਆਦਾ ਬਜ਼ੁਰਗ ਹੋਏ ਆ, ਬਹੁਤ ਜ਼ਿਆਦਾ ਬਜ਼ੁਰਗ ਹੋਏ ਆ ਉਹ, ਅਤੇ ਉਹ ਮਤਲਬ ਕਿ ਅਸੀਂ ਕੋਈ ਵੀ ਕੰਮ ਕਰੀਏ ਨਾ, ਸਾਨੂੰ ਲੱਗਦਾ ਹੁੰਦਾ ਆ ਵੀ ਇਹ ਕੰਮ ਸਹੀ ਆ, ਉਹਨਾਂ ਨੇ ਸਾਨੂੰ ਉਸੇ ਵੇਲੇ ਕਹਿ ਦੇਣਾ ਵੀ ਇਹ ਕੰਮ ਅੱਗੇ ਜਾ ਕੇ ਇੱਦਾਂ ਹੋਊਗਾ। ਅਸੀਂ ਕਹਿ ਦਈਦਾ ਆ ਵੀ ਨਾਨੀ ਜੀ ਵੀ ਤੁਸੀਂ ਹੈ ਨਾ ਮਤਲਬ ਕਿ ਇੱਦਾਂ ਦਾ ਕੁਛ ਨਾ ਕਿਹਾ ਕਰੋ ਕਿ ਤੁਹਾਡੀ ਹਰ ਇੱਕ ਗੱਲ ਜਿਹੜੀ ਆ ਸੱਚ ਹੋ ਜਾਂਦੀ ਆ। ਪਰ ਫਿਰ ਵੀ ਕਈ ਵਾਰੀ ਅਸੀਂ ਕਹਿ ਦਿੰਦੇ ਹਾਂ, ਨਹੀਂ, ਆਪਾਂ ਨੂੰ ਕੋਈ ਚੀਜ਼ ਚਾਹੀਦੀ ਹੁੰਦੀ ਆ, ਸਿਆਣੇ ਕਹਿ ਦਿੰਦੇ ਆ ਕਿ ਛੱਡੋ, ਇੰਨਾ ਖਰਚਾ ਕੀ ਕਰਨਾ ਆ, ਹੈ ਨਾ, ਵੀ ਇਹ ਚੀਜ਼ ਦਾ ਫਾਇਦਾ ਤਾਂ ਹੈ ਨਹੀਂ। ਆਪਾਂ ਕਹਿੰਦੇ ਨਹੀਂ, ਸਾਡੀ ਰੀਝ ਆ, ਸਾਡਾ ਚਾਅ ਆ, ਅਸੀਂ ਲੈ ਲੈਂਦੇ ਹਾਂ। ਪਰ ਅੱਗੇ ਜਾ ਕੇ ਉਹ ਚੀਜ਼ ਜਿਹੜੀ ਆ ਨਾ ਨੁਕਸਾਨ ਕਰਦੀ, ਚਾਹੇ ਉਹ ਰਿਸ਼ਤਾ ਕੋਈ ਹੈ, ਚਾਹੇ ਫਿਰ ਉਹ ਕੋਈ ਚੀਜ਼ ਆ, ਜਾਂ ਕੋਈ ਮਤਲਬ ਬਹੁਤ ਜ਼ਿਆਦਾ ਕੋਈ ਜ਼ਰੂਰੀ ਗੱਲ ਹੋ ਸਕਦੀ ਆ। ਅਤੇ ਫਿਰ ਸਾਨੂੰ ਇਹ ਲੱਗਦਾ ਆ ਵੀ ਨਾਨੀ ਜੀ ਨੇ ਜੋ ਕਿਹਾ, ਉਹ ਜਿਹੜੀ ਗੱਲ ਸੀਗੀ ਉਹ ਮਤਲਬ ਕਿ ਉਹਨਾਂ ਨੇ ਕਹਿ ਦਿੱਤੀ। ਅਤੇ ਬਹੁਤ ਸਾਰੇ ਲੋਕ ਕਹਿ ਦਿੰਦੇ ਆ ਵੀ ਹਾਂ ਵੀ ਇਹਦੀ ਕਾਲੀ ਜ਼ਬਾਨ ਆ, ਹੈ ਨਾ, ਵੀ ਇਹ ਜੋ ਕਹਿੰਦਾ ਆ ਵੀ ਉਹ ਸੱਚ ਹੋ ਜਾਂਦਾ। ਬਹੁਤ ਸਾਰੇ ਲੋਕ ਇਸ ਤਰ੍ਹਾਂ ਲੈਂਦੇ, ਪਰ ਇਸ ਤਰ੍ਹਾਂ ਨਹੀਂ ਲੈਂਦੇ ਕਿ ਪਰਮੇਸ਼ਰ ਨੇ ਕਿਹਾ ਆ ਵੀ ਤੁਸੀਂ ਕਹਿੰਦਾ ਆਪਣੀ ਚਾਲ ਦੇ ਵਿੱਚ ਸਹੀ ਆ, ਹੈ ਨਾ। ਪਰਮੇਸ਼ਰ ਵੀ ਇਸੇ ਤਰ੍ਹਾਂ ਹੀ ਆ। ਪਰਮੇਸ਼ਰ ਕਹਿੰਦਾ ਤੁਸੀਂ ਆਪਣੀ ਚਾਲ ਦੇ ਵਿੱਚ ਸਹੀ ਆ, ਪਰ ਕਹਿੰਦਾ ਮੈਂ ਜਾਣਦਾ ਆ, ਕਹਿੰਦਾ ਮੈਂ ਜਾਣਦਾ ਆ ਵੀ ਤੁਹਾਡੀਆਂ ਚਾਲਾਂ ਸਹੀ ਆ ਜਾਂ ਗਲਤ ਆ। ਪਰਮੇਸ਼ਰ ਕਹਿੰਦਾ ਮੈਂ ਜਾਂਚਦਾ ਆ ਤੁਹਾਨੂੰ। ਪਰਮੇਸ਼ਰ ਕਹਿੰਦਾ ਮੈਂ ਤੁਹਾਨੂੰ ਜਾਂਚਦਾ ਆ ਵੀ ਤੁਹਾਡੀ ਚਾਲ ਸਹੀ ਜਾਂ ਗਲਤ ਆ। ਅਤੇ ਸੱਚਮੁੱਚ ਜਦੋਂ ਯਹੋਵਾ ਪਰਮੇਸ਼ਰ ਸਾਨੂੰ ਜਾਂਚਦਾ ਆ ਅਤੇ ਜਾਣਦਾ ਆ, ਅਤੇ ਫਿਰ ਅਸੀਂ ਉਹਦੇ ਸਾਹਮਣੇ ਤਾਂ ਅਸੀਂ ਤੁੱਛ ਆ ਨਾ, ਕਿਉਂਕਿ ਉਹਦੀਆਂ ਸੋਚਾਂ, ਉਹਦੀਆਂ ਯੋਜਨਾਵਾਂ ਤਾਂ ਬਹੁਤ ਪਰੇ ਆ। ਅਸੀਂ ਉਹਨੂੰ ਸੋਚ ਵੀ ਨਹੀਂ ਸਮਝ ਵੀ ਨਹੀਂ ਸਕਦੇ ਅਤੇ ਸੋਚ ਵੀ ਨਹੀਂ ਸਕਦੇ। ਅਤੇ ਇਸ ਲਈ ਅਸੀਂ ਕਿਸੇ 'ਤੇ ਦੋਸ਼ ਲਾਉਣ ਤੋਂ ਪਹਿਲਾਂ ਅਸੀਂ ਆਪਣੇ ਆਪ ਨੂੰ ਜਾਂਚਣਾ ਆ ਕਿ ਅਸੀਂ ਆਪਣੀਆਂ ਚਾਲਾਂ ਦੇ ਵਿੱਚ ਸਹੀ ਹਾਂ। ਵੀ ਅਸੀਂ ਕਈਆਂ ਦੂਸਰਿਆਂ ਪਰਸਨਾਂ 'ਤੇ ਦੋਸ਼ ਲਾਉਂਦੇ ਹਾਂ, ਵੀ ਅਸੀਂ ਆਪਣੀ ਚਾਲ 'ਚ ਸਹੀ ਹਾਂ। ਸਾਨੂੰ ਇੱਦਾਂ ਲੱਗਦਾ ਵੀ ਅਸੀਂ ਬਹੁਤ ਪਰਫੈਕਟ ਆ, ਪਰ ਜਦੋਂ ਸਾਨੂੰ ਯਹੋਵਾ ਪਰਮੇਸ਼ਰ ਜਾਂਚਦਾ ਨਾ, ਤਾਂ ਸਾਡੇ ਵਿੱਚ ਕੋਈ ਵੀ ਗੁਣ ਨਹੀਂ ਪਾਇਆ ਜਾਂਦਾ, ਕਿਉਂਕਿ ਅਸੀਂ ਦੂਸਰਿਆਂ 'ਚ ਹੀ ਦੋਸ਼ ਲੱਭਦੇ ਮਰ ਜਾਂਦੇ ਹਾਂ। ਅਸੀਂ ਦੂਸਰਿਆਂ ਦੇ ਵਿੱਚ ਹੀ ਦੋਸ਼ ਲੱਭਦੇ ਰਹਿੰਦੇ ਹਾਂ ਵੀ ਹਾਂ ਇਹਦੇ ਵਿੱਚ ਕੀ ਕਮੀ, ਇਹਦੇ ਵਿੱਚ ਕੀ ਘਾਟ ਆ, ਇਹਦੇ ਵਿੱਚ ਕੀ ਕਮੀ। ਪਰ ਜਦੋਂ ਅਸੀਂ ਆਪਣੇ ਅੰਦਰ ਨੂੰ ਝਾਤੀ ਮਾਰੀਏ ਨਾ, ਤਾਂ ਸਾਡੇ ਨਾਲੋਂ ਬੁਰਾ ਇਨਸਾਨ ਕੋਈ ਵੀ ਨਹੀਂ ਹੋ ਸਕਦਾ। ਸਾਨੂੰ ਇੱਦਾਂ ਲੱਗਦਾ ਵੀ ਅਸੀਂ ਬਹੁਤ ਜ਼ਿਆਦਾ ਧਰਮੀ ਹਾਂ, ਸਾਨੂੰ ਇੱਦਾਂ ਲੱਗਦਾ ਵੀ ਅਸੀਂ ਬਹੁਤ ਜ਼ਿਆਦਾ ਪਰਫੈਕਟ ਹਾਂ, ਪਰ ਅਸੀਂ ਨਹੀਂ ਹੈਗੇ। ਇਹ ਸਾਡਾ ਯਹੋਵਾ ਪਰਮੇਸ਼ਰ ਆ ਜਿਹੜਾ ਸਾਨੂੰ ਬਚਾਈ ਰੱਖਦਾ ਆ। ਯਹੋਵਾ ਪਰਮੇਸ਼ਰ ਆ ਜਿਹੜਾ ਸਾਡੇ ਪਾਪਾਂ ਨੂੰ, ਗਲਤੀਆਂ ਨੂੰ, ਗੁਨਾਹਾਂ ਨੂੰ ਮਾਫ ਕਰਕੇ ਫਿਰ ਸਾਨੂੰ ਸੀਨੇ ਨਾਲ ਲਾ ਲੈਂਦਾ, ਕਿਉਂਕਿ ਅਸੀਂ ਉਹਦੇ ਧੀਆਂ ਪੁੱਤਰ ਹਾਂ। ਜਿੱਦਾਂ ਸਾਡੇ ਮਾਂ ਬਾਪ ਸਾਨੂੰ ਸਾਡੀਆਂ ਗਲਤੀਆਂ ਦਾ ਅਹਿਸਾਸ ਨਹੀਂ ਨਾ ਕਰਵਾਉਂਦੇ, ਕਿਉਂਕਿ ਅਸੀਂ ਉਹਨਾਂ ਦੇ ਬਹੁਤ ਜ਼ਿਆਦਾ ਪਿਆਰੇ ਹਾਂ, ਇਸੇ ਤਰ੍ਹਾਂ ਯਹੋਵਾ ਪਰਮੇਸ਼ਰ ਵੀ ਸਾਨੂੰ ਸਾਡੀਆਂ ਗਲਤੀਆਂ ਨਹੀਂ ਚਿਤਾਰਦੇ, ਪਰ ਅਗਰ ਯਹੋਵਾ ਪਰਮੇਸ਼ਰ ਸਾਨੂੰ ਜਾਂਚਣ 'ਤੇ ਆ ਜਾਣ ਨਾ, ਤੇ ਸਾਡੇ ਵਿੱਚ ਬਹੁਤ ਸਾਰੀਆਂ ਕਮੀਆਂ ਘਾਟਾਂ ਜਿਹੜੀਆਂ ਆ ਉਹ ਕੱਢ ਦੇਣਗੇ, ਕਿਉਂਕਿ ਸਾਡੇ ਵਿੱਚ ਹੈਗੀਆਂ ਆ। ਸਾਡੇ ਵਿੱਚ ਇੱਕ ਦੂਜੇ ਨੂੰ ਪਰਖਣ ਵਾਲਾ ਸੁਭਾਅ ਆ, ਸਾਡੇ ਵਿੱਚ ਦੋਸ਼ ਲਾਉਣ ਵਾਲਾ ਸੁਭਾਅ ਆ, ਸਾਡੇ ਵਿੱਚ ਦੂਸਰੇ ਨੂੰ ਥੱਲੇ ਸਿੱਟਣ ਵਾਲਾ ਸੁਭਾਅ ਆ, ਸਾਡੇ ਅੰਦਰ ਦੂਸਰੇ ਨੂੰ ਜੱਜ ਕਰਨ ਦਾ ਸੁਭਾਅ ਆ, ਸਾਡੇ ਅੰਦਰ ਦੂਸਰਿਆਂ ਦੇ ਉੱਪਰ ਉਂਗਲੀ ਉਠਾਉਣ ਦਾ ਸੁਭਾਅ ਆ। ਪਰ ਅਸੀਂ ਆਪਣੇ ਆਪ ਨੂੰ ਕਦੇ ਵੀ ਨਹੀਂ ਜਾਂਚਦੇ ਕਿ ਅਸੀਂ ਕਿਸ ਸਥਿਤੀ 'ਤੇ ਹਾਂ, ਅਸੀਂ ਕਿਸ ਪੋਜੀਸ਼ਨ 'ਤੇ ਹਾਂ। ਮੰਨ ਲਓ ਕਿ ਤੁਸੀਂ ਕਿਸੇ ਦੇ ਉੱਪਰ ਟਿੱਪਾ ਟਿੱਪਣੀ ਕਰ ਰਹੇ ਆ, ਤੁਸੀਂ ਕਿਸੇ ਦੇ ਉੱਪਰ ਦੋਸ਼ ਲਗਾ ਰਹੇ ਆ ਜਾਂ ਤੁਸੀਂ ਕਿਸੇ ਦੇ ਉੱਪਰ ਉਂਗਲੀ ਉਠਾ ਰਹੇ ਆ। ਉਹਨੇ ਤਾਂ ਚਲੋ ਜੋ ਕੀਤਾ ਉਹ ਕਰ ਰਿਹਾ ਆ ਬੰਦਾ, ਉਹ ਕੰਮ ਕਰ ਰਿਹਾ ਆ, ਚਾਹੇ ਉਹ ਕੋਈ ਪਰਮੇਸ਼ਰ ਦਾ ਕੰਮ ਕਰ ਰਿਹਾ, ਚਾਹੇ ਉਹ ਕੋਈ ਆਪਣੇ ਘਰ ਦੇ ਵਿੱਚ ਕੁਛ ਕਰ ਰਿਹਾ, ਉਹ ਕਰ ਰਿਹਾ। ਪਰ ਤੁਸੀਂ ਕੀ ਕਰ ਰਹੇ ਆ? ਤੁਸੀਂ ਆਪਣਾ ਸਾਰਾ ਸਮਾਂ ਜਿਹੜਾ ਆ ਉਹ ਦੂਸਰਿਆਂ ਨੂੰ ਜੱਜ ਕਰਨ 'ਚ ਵੇਸਟ ਕਰ ਰਹੇ ਆ, ਤੇ ਜੋ ਕਿ ਗਲਤ ਆ। ਅਗਰ ਉਹੀ ਸਮਾਂ ਤੁਸੀਂ ਵੀ ਮਿਹਨਤ ਕੀਤੀ ਹੁੰਦੀ, ਉਹੀ ਸਮਾਂ ਤੁਸੀਂ ਵੀ ਮਤਲਬ ਕਿ ਆਪਣੇ ਉਸ ਸਹੀ ਸਮੇਂ ਨੂੰ ਸਹੀ ਤਰੀਕੇ ਦੇ ਨਾਲ ਇਸਤੇਮਾਲ ਕੀਤਾ ਹੁੰਦਾ, ਤੇ ਅੱਜ ਸ਼ਾਇਦ ਤੁਸੀਂ ਉਸ ਪਰਸਨ ਦੇ ਨਾਲੋਂ ਅੱਗੇ ਹੁੰਦੇ, ਨਾ ਕਿ ਤੁਸੀਂ ਉਸ ਦੇ ਉੱਪਰ ਦੋਸ਼ ਕੱਢਣ ਵਾਲੇ ਹੁੰਦੇ। ਤੇ ਬਹੁਤ ਸਾਰੇ ਭੈਣ ਭਰਾ ਇਹੋ ਜਿਹੇ ਹੈਗੇ ਆ, ਮਸੀਹ ਦੇ ਵਿੱਚ ਵੀ ਹੈਗੇ ਆ, ਮਸੀਹ ਦੇ ਵਿੱਚ ਆ ਕੇ ਵੀ ਲੋਕ ਜਿਹੜੇ ਆ ਨਾ ਉਹ ਦੂਸਰਿਆਂ ਨੂੰ ਛੱਡਦੇ ਨਹੀਂ ਹੈਗੇ। ਉਹ ਦੂਸਰਿਆਂ ਦੇ ਬਾਰੇ 'ਚ ਕੁਛ ਨਾ ਕੁਛ ਕਹਿੰਦੇ ਹੀ ਰਹਿੰਦੇ, ਮਤਲਬ ਕਿ ਉਹ ਕਹਿੰਦੇ ਅਸੀਂ ਜ਼ਿਆਦਾ ਬੁੱਧਵਾਨ ਆ, ਬਾਕੀ ਨਹੀਂ ਹੈਗੇ। ਪਰ ਪਰਮੇਸ਼ਰ ਮਾਫ ਕਰੇ, ਪਰਮੇਸ਼ਰ ਜਾਣਦਾ ਆ ਸਾਡੀ ਚਾਲ ਨੂੰ, ਪਰਮੇਸ਼ਰ ਸਾਨੂੰ ਜਾਣਦਾ। ਇੰਨਾ ਸਾਨੂੰ ਸਾਡੇ ਮਾਂ-ਬਾਪ ਵੀ ਨਹੀਂ ਜਾਣਦੇ, ਸਾਡੇ ਅੰਦਰਲੇ ਗੱਲਾਂ ਨੂੰ, ਸਾਡੇ ਅੰਦਰਲੇ ਗਲਤੀਆਂ ਗੁਨਾਹਾਂ ਨੂੰ, ਸਾਡੀ ਨਿਗਾਹ ਨੂੰ, ਸਾਡੇ ਮਨ ਦੀਆਂ ਸੋਚਾਂ ਨੂੰ ਇੰਨਾ ਸਾਡੇ ਬੱਚੇ ਜਾਂ ਫਿਰ ਉਹ ਲੋਕ ਜਿਨ੍ਹਾਂ ਨੇ ਸਾਨੂੰ ਜਨਮ ਦਿੱਤਾ ਆ, ਪਰਮੇਸ਼ਰ ਦੇ ਮਤਲਬ ਕਿ ਜਿਨ੍ਹਾਂ ਨੇ ਸਾਨੂੰ ਜਨਮ ਦਿੱਤਾ ਵਾ, ਸਾਡੇ ਮਾਂ-ਬਾਪ ਵੀ ਨਹੀਂ ਸਾਨੂੰ ਜਾਣਦੇ ਜਿੰਨਾ ਸਾਨੂੰ ਪਰਮੇਸ਼ਰ ਜਾਣਦਾ ਆ। ਪਰਮੇਸ਼ਰ ਸਾਡੇ ਦਿਲ ਦੀ ਇੱਕ ਬੁਰਾਈ ਨੂੰ, ਹਰ ਇੱਕ ਚੰਗਿਆਈ ਨੂੰ ਵੀ ਜਾਣਦਾ। ਤੇ ਪਰਮੇਸ਼ਰ ਸਾਨੂੰ ਜਾਂਚਦਾ ਆ, ਪਰਮੇਸ਼ਰ ਸਾਨੂੰ ਦੇਖਦਾ ਆ ਵੀ ਅਸੀਂ ਕਿਹੜੀ ਚਾਲ ਚੱਲ ਰਹੇ ਹਾਂ। ਤੇ ਪਰਮੇਸ਼ਰ ਫਿਰ ਜਦੋਂ ਸਾਨੂੰ ਉਸ ਦੇ ਹਿਸਾਬ ਨਾਲ ਸਾਨੂੰ ਜ਼ਿੰਦਗੀ ਦੇ ਵਿੱਚ ਹੈ ਨਾ ਉਤਾਰ ਚੜ੍ਹਾਵ ਮਿਲਦੇ, ਤੇ ਅਸੀਂ ਕਹਿੰਦੇ ਪ੍ਰਭੂ ਅਸੀਂ ਤਾਂ ਇੰਨੇ ਚੰਗੇ, ਪ੍ਰਭੂ ਅਸੀਂ ਤਾਂ ਕੋਈ ਗਲਤੀ ਨਹੀਂ ਕੀਤੀ, ਵੀ ਪ੍ਰਭੂ ਅਸੀਂ ਤਾਂ ਕਿਤੇ ਵੀ ਇੱਦਾਂ ਦੀ ਕੋਈ ਗੱਲ ਨਹੀਂ ਕੀਤੀ, ਹੈ ਨਾ, ਤੇ ਫਿਰ ਸਾਨੂੰ ਇਹ ਸਜ਼ਾ ਕਿਉਂ ਮਿਲ ਰਹੀ ਆ? ਪਰਮੇਸ਼ਰ ਕਹਿੰਦੇ ਆ ਅਗਰ ਤੂੰ ਆਪਣੇ ਆਪ ਨੂੰ ਜਾਂਚਦਾ, ਵਚਨ ਦੇ ਵਿੱਚ ਪਰਮੇਸ਼ਰ ਕਹਿੰਦੇ ਅਗਰ ਤੂੰ ਆਪਣੇ ਆਪ ਨੂੰ ਜਾਂਚਦਾ ਤਾਂ ਮਤਲਬ ਤੂੰ ਪਾਪੀ ਨਾ ਪਾਇਆ ਜਾਂਦਾ, ਪਰ ਹੁਣ ਯਹੋਵਾ ਪਰਮੇਸ਼ਰ ਨੇ ਤੈਨੂੰ ਜਾਂਚਿਆ ਆ ਤੇ ਹੁਣ ਤੂੰ ਪਾਪੀ ਠਹਿਰਾਇਆ ਗਿਆ, ਮਤਲਬ ਕਿ ਤੇਰੇ ਵਿੱਚ ਦੋਸ਼ ਆ। ਪਰਮੇਸ਼ਰ ਕਹਿੰਦਾ ਮੈਂ ਤੈਨੂੰ ਜਦੋਂ ਜਾਂਚਿਆ ਤੇ ਤੇਰੇ ਵਿੱਚ ਜੋ ਦੋਸ਼ ਨਿਕਲੇ। ਕਹਿੰਦਾ ਜਦੋਂ ਤੂੰ ਆਪਣੇ ਆਪ ਨੂੰ ਆਪ ਜਾਂਚਦਾ ਨਾ ਤੇ ਤੇਰੇ ਵਿੱਚ ਕੋਈ ਦੋਸ਼ ਨਹੀਂ ਆ ਤੇਰੇ ਹਿਸਾਬ ਦੇ ਨਾਲ। ਤੇ ਸੱਚਮੁੱਚ ਅੱਜ ਅਸੀਂ ਆਪਣੀਆਂ ਜ਼ਿੰਦਗੀਆਂ ਦੇ ਵਿੱਚ ਝਾਤੀ ਮਾਰਨੀ ਆ, ਅੱਜ ਅਸੀਂ ਆਪਣੀਆਂ ਜ਼ਿੰਦਗੀਆਂ ਨੂੰ ਜਾਂਚਣਾ ਆ ਸਾਰੇ ਪਰਸਨਾਂ ਨੇ ਕਿ ਸਾਡੇ ਅੰਦਰ ਕੀ ਬੁਰਾਈ ਆ, ਜਿਹੜਾ ਅਸੀਂ ਦੂਸਰੇ ਦੇ ਅੰਦਰ ਬੁਰਾਈ ਲੱਭਦੇ ਹਾਂ ਨਾ, ਉਹ ਅਸੀਂ ਆਪਣੇ ਅੰਦਰ ਦੇਖਣਾ ਕਿ ਕਿਤੇ ਮਤਲਬ ਕਿ ਸਾਡੇ ਅੰਦਰ ਕੀ ਬੁਰਾਈ ਆ। ਅਗਰ ਅਸੀਂ ਦੂਸਰਿਆਂ 'ਤੇ ਦੋਸ਼ ਲਾਉਣ ਵਾਲੇ ਹਾਂ ਤਾਂ ਸਮਝੋ ਕਿ ਉਹ ਪਰਸਨ ਜਿਹਤੇ ਤੁਸੀਂ ਦੋਸ਼ ਲਾ ਰਹੇ ਆ ਨਾ, ਉਹ ਪਰਸਨ ਸਹੀ ਹੋ ਸਕਦਾ, ਪਰ ਕਮੀ ਤੁਹਾਡੇ ਵਿੱਚ ਹੋ ਸਕਦੀ ਆ। ਤੇ ਇਸ ਕਮੀ ਨੂੰ ਸੁਧਾਰਨਾ ਆ, ਇਸ ਬੁਰਾਈ ਨੂੰ ਆਪਣੇ ਵਿੱਚੋਂ ਕੱਢਣਾ ਆ ਤੇ ਪਰਮੇਸ਼ਰ ਦੇ ਕੋਲੋਂ ਉਸ ਦੀ ਦਇਆ ਨੂੰ ਮੰਗਣਾ ਆ ਕਿ ਜਦੋਂ ਕਿ ਮਤਲਬ ਅਸੀਂ ਪਰਮੇਸ਼ਰ ਦੇ ਕ੍ਰੋਧ ਤੋਂ ਬਚ ਜਾਈਏ। ਕਿ ਅੱਜ ਅਸੀਂ ਦੂਸਰਿਆਂ ਨੂੰ ਜਾਂਚਦੇ ਪਰਖਦੇ ਹਾਂ ਨਾ, ਅਗਰ ਪਰਮੇਸ਼ਰ ਸਾਨੂੰ ਜਾਂਚਣ ਪਰਖਣ 'ਤੇ ਆ ਗਿਆ ਨਾ, ਤੇ ਪਰਮੇਸ਼ਰ ਦੇ ਅੱਗੇ ਅਸੀਂ ਫਿਰ ਤੁੱਛ ਹਾਂ, ਸਾਡਾ ਗਿਆਨ ਜਿਹੜਾ ਤੁੱਛ ਆ। ਤੇ ਅੱਜ ਅਸੀਂ ਪ੍ਰਾਰਥਨਾ ਕਰਨੀ ਕਿ ਪਰਮੇਸ਼ਰ ਸਾਨੂੰ ਇਹੋ ਜਿਹੇ ਸੁਭਾਅ ਤੋਂ ਛੁਡਾ ਤੇ ਪਰਮੇਸ਼ਰ ਸਾਨੂੰ ਇਹੋ ਜਿਹਾ ਬਣਾ ਕਿ ਅਸੀਂ ਦੂਸਰਿਆਂ ਨੂੰ ਨਾ ਜਾਂਚੀਏ, ਪਰ ਅਸੀਂ ਆਪਣੇ ਆਪ ਨੂੰ ਜਾਂਚਣ ਵਾਲੇ ਹੋ ਜਾਈਏ। ਤੋ ਆਓ ਪ੍ਰਾਰਥਨਾ ਕਰਦੇ ਹਾਂ। Hallelujah, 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 hallelujah. ਮਹਾਨ ਪਰਮੇਸ਼ਰ ਜੀ, ਦਇਆ ਕਰੋ, ਕਿਰਪਾ ਕਰੋ। ਖੁਦਾਵੰਦ ਜੀ, ਪ੍ਰਾਰਥਨਾ ਕਰਦੇ ਹਾਂ ਖੁਦਾਵੰਦ ਜੀ, ਅੱਜ ਦੁਪਹਿਰ ਦੇ ਵਚਨ ਦੇ ਲਈ ਪਰਮੇਸ਼ਰ ਜੀ ਦਇਆ ਕਰੋ। ਖੁਦਾ, ਜੋ ਵੀ ਤੁਸੀਂ ਅੱਜ ਦਾ ਵਚਨ ਦਿੱਤਾ ਪਰਮੇਸ਼ਰ ਜੀ, ਅੱਜ ਦੇ ਵਚਨ ਦੇ ਵਿੱਚ ਅਸੀਂ ਸਿੱਖਿਆ ਸੱਚਮੁੱਚ ਪ੍ਰਭੂ ਜੀ, ਮਨੁੱਖ ਦੀ ਜਿਹੜੀ ਚਾਲ ਆਪਣੀ ਨਜ਼ਰ ਦੇ ਵਿੱਚ ਸਿੱਧੀ ਆ, ਪਰ ਪ੍ਰਭੂ ਜੀ ਤੁਸੀਂ ਦਿਲਾਂ ਨੂੰ ਜਾਂਚਣ ਵਾਲੇ ਪਰਮੇਸ਼ਰ ਹੋ। ਖੁਦਾ, ਤੁਸੀਂ ਸਾਡੇ ਹਿਰਦਿਆਂ, ਗੁਰਦਿਆਂ, ਦਿਲਾਂ ਨੂੰ ਜਾਂਚਦੇ ਹੋ ਮੇਰੇ ਪਰਮੇਸ਼ਰ ਜੀ। ਸੱਚਮੁੱਚ ਖੁਦਾਵੰਦ ਜੀ, ਅਸੀਂ ਆਪਣੀ ਨਿਗਾਹ ਦੇ ਵਿੱਚ ਸ਼ੁੱਧ ਹਾਂ, ਪਰ ਪ੍ਰਭੂ ਜੀ ਜਦੋਂ ਤੁਸੀਂ ਸਾਨੂੰ ਜਾਂਚਿਆ ਪਰਮੇਸ਼ਰ ਜੀ, ਅਸੀਂ ਪਾਇਆ ਕਿ ਸਾਡੇ ਅੰਦਰ ਬੁਰਾਈਆਂ ਮੇਰੇ ਖੁਦਾਵੰਦ ਜੀ, ਸਾਡੇ ਅੰਦਰ ਕਮੀਆਂ ਨੇ ਮੇਰੇ ਖੁਦਾ। ਪਰਮੇਸ਼ਰ ਜੀ, ਅੱਜ ਅਸੀਂ ਪ੍ਰਾਰਥਨਾ ਕਰਦੇ ਖੁਦਾ ਇਹਨਾਂ ਵਚਨਾਂ ਦੇ ਦੁਆਰਾ ਪ੍ਰਭੂ ਜੀ, ਸੱਚਮੁੱਚ ਖੁਦਾਵੰਦ ਜੀ ਅਸੀਂ ਆਪਣੀ ਚਾਲ ਦੇ ਵਿੱਚ ਸ਼ੁੱਧ ਹੋ ਜਾਈਏ ਮੇਰੇ ਖੁਦਾ। ਅਸੀਂ ਦੂਸਰਿਆਂ ਨੂੰ ਜੱਜ ਕਰਨ ਵਾਲੇ ਨਹੀਂ, ਪਰ ਪ੍ਰਭੂ ਜੀ ਅਸੀਂ ਆਪਣੇ ਆਪ ਨੂੰ ਜਾਂਚਣ ਵਾਲੇ ਹੋ ਜਾਈਏ ਮੇਰੇ ਖੁਦਾ। ਅਸੀਂ ਆਪਣੇ ਅੰਦਰੋਂ ਬੁਰਾਈਆਂ ਨੂੰ ਕੱਢਣ ਵਾਲੇ ਹੋ ਜਾਈਏ ਪਰਮੇਸ਼ਰ ਜੀ। ਸਾਡੇ ਅੰਦਰੋਂ ਬੁਰਾਈਆਂ ਨੂੰ ਕੱਢ ਦਿਓ ਮੇਰੇ ਪ੍ਰਭੂ ਜੀ, ਜੋ ਸਾਨੂੰ ਦੂਸਰਿਆਂ ਨੂੰ ਜੱਜ ਕਰਵਾਉਂਦੀ ਪਰਮੇਸ਼ਰ ਜੀ। ਸਾਡੇ ਅੰਦਰੋਂ ਇਹੋ ਜਿਹੇ ਸੁਭਾਅ ਨੂੰ ਕੱਢ ਦਿਓ ਪਰਮੇਸ਼ਰ ਜੀ, ਜੋ ਦੂਸਰਿਆਂ ਦੇ ਉੱਪਰ ਦੋਸ਼ ਲਾਉਂਦੀ ਮੇਰੇ ਖੁਦਾ। ਤੁਸੀਂ ਕਿਹਾ ਦੋਸ਼ ਨਾ ਲਾਓ ਤਾਂ ਤੁਹਾਡੇ 'ਤੇ ਵੀ ਦੋਸ਼ ਨਹੀਂ ਲਗਾਇਆ ਜਾਊਗਾ ਪ੍ਰਭੂ ਜੀ। ਸੱਚਮੁੱਚ ਖੁਦਾਵੰਦ ਜੀ, ਤੁਸੀਂ ਸਾਨੂੰ ਜਾਂਚਿਆ ਪਰਖਿਆ ਤੇ ਪਰਮੇਸ਼ਰ ਜੀ ਸਾਡੇ ਅੰਦਰ ਬੁਰਾਈ ਨੂੰ ਪਾਇਆ ਪਰਮੇਸ਼ਰ, ਔਰ ਫਿਰ ਵੀ ਤੁਸੀਂ ਸਾਨੂੰ ਮਾਫ ਕੀਤਾ ਪਰਮੇਸ਼ਰ ਜੀ। ਪਰ ਅਸੀਂ ਇਨਸਾਨ ਹੋ ਕੇ ਖੁਦਾਵੰਦ ਜੀ ਪ੍ਰਭੂ ਜੀ ਅਸੀਂ ਇੱਕ ਦੂਜੇ ਨੂੰ ਮਾਫ ਨਹੀਂ ਕਰ ਪਾਉਂਦੇ ਮੇਰੇ ਮਹਾਨ ਖੁਦਾਵੰਦ ਜੀ। ਅੱਜ ਸਾਡੇ ਅੰਦਰ ਇਹੋ ਜਿਹਾ ਸੁਭਾਅ ਪਾ ਦਿਓ ਪਰਮੇਸ਼ਰ ਜੀ ਕਿ ਅਸੀਂ ਵੀ ਆਪਣੇ ਵਿਰੋਧੀਆਂ ਨੂੰ ਮਾਫ ਕਰ ਸਕੀਏ ਔਰ ਤੁਹਾਡੇ ਕੋਲੋਂ ਮਾਫੀ ਨੂੰ ਪਾ ਸਕੀਏ। ਔਰ ਪਰਮੇਸ਼ਰ ਜੀ ਤੁਸੀਂ ਸਾਡੇ ਦਿਲਾਂ ਨੂੰ ਜਾਂਚੋ ਪਰਮੇਸ਼ਰ ਜੀ, ਤੁਸੀਂ ਸਾਡੇ ਦਿਲਾਂ ਨੂੰ ਪਰਖੋ ਔਰ ਜਿੰਨੀ ਸਾਡੇ ਅੰਦਰ ਬੁਰਾਈ ਆ ਖੁਦਾਵੰਦ ਜੀ, ਸਾਰੀ ਬੁਰਾਈ ਨੂੰ ਕੱਢ ਦਿਓ ਮੇਰੇ ਪ੍ਰਭੂ। ਔਰ ਪਰਮੇਸ਼ਰ ਜੀ ਸਾਨੂੰ ਆਪਣੇ ਪਾਕ ਪਵਿੱਤਰ ਪਰਮੇਸ਼ਰ ਜੀ ਆਤਮਾ ਦੇ ਦੁਆਰਾ ਖੁਦਾ ਪਵਿੱਤਰ ਕਰੋ ਮੇਰੇ ਖੁਦਾਵੰਦ ਜੀ। ਹਰ ਇੱਕ ਭੈਣ ਭਰਾ ਜਿਹਨੇ ਅੱਜ ਦਾ ਵਚਨ ਸੁਣਿਆ ਪਰਮੇਸ਼ਰ ਜੀ, ਹਰ ਇੱਕ ਭੈਣ ਭਰਾ ਨੂੰ ਆਸ਼ੀਸ਼ ਦੇਣਾ, ਬਰਕਤ ਦੇਣਾ ਪਰਮੇਸ਼ਰ ਜੀ, ਸੰਭਾਲ ਕੇ ਰੱਖਣਾ ਜਿੱਦਾਂ ਹੁਣ ਤੱਕ ਸੰਭਾਲ ਕੇ ਰੱਖਿਆ ਪ੍ਰਭੂ ਜੀ। ਕੰਮਾਂ ਕਾਰਾਂ ਤੇ ਪਰਮੇਸ਼ਰ ਜੀ ਆਪਣੇ ਬੱਚਿਆਂ ਨੂੰ ਸੰਭਾਲ ਕੇ ਰੱਖਣਾ ਖੁਦਾ, ਹੱਥਾਂ ਦੇ ਕੰਮਾਂ ਤੇ ਆਸ਼ੀਸ਼ ਬਰਕਤ ਦੇਣਾ, ਰੁਕੇ ਹੋਏ ਕੰਮਾਂ ਨੂੰ ਪੂਰਾ ਕਰਨਾ ਪਰਮੇਸ਼ਰ ਜੀ। ਹਰ ਇੱਕ ਦੁੱਖ ਬਿਮਾਰੀ ਪ੍ਰੋਬਲਮ ਤੋਂ ਪਰਮੇਸ਼ਰ ਜੀ ਬਚਾ ਕੇ ਰੱਖਣਾ, ਦਇਆ ਕਰਨਾ, ਕਿਰਪਾ ਕਰਨਾ ਮਹਾਨ ਪਰਮੇਸ਼ਰ ਜੀ।
ਖੁਦਾਵੰਦ ਜੀ, ਅੱਗੇ ਦਾ ਸਾਰਾ ਸਮਾਂ ਤੁਹਾਡੇ ਹੱਥਾਂ 'ਚ ਸੌਂਪਦੇ ਹਾਂ ਮੇਰੇ ਖੁਦਾ, ਅੱਗੇ ਦੇ ਸਮੇਂ 'ਚ ਵੀ ਸੰਭਾਲ ਕੇ ਰੱਖਣਾ ਮੇਰੇ ਖੁਦਾ। ਔਰ ਪਰਮੇਸ਼ਰ ਜੀ, ਇਹ ਵਚਨ ਨੂੰ ਸਾਡੇ ਦਿਲਾਂ ਦੀਆਂ ਤਖਤੀਆਂ ਤੇ ਲਿਖਣਾ, ਵੈਰੀ ਦੀ ਕੋਈ ਵੀ ਸ਼ਕਤੀ ਇਹਨਾਂ ਵਚਨਾਂ ਨੂੰ ਸਾਡੀ ਜ਼ਿੰਦਗੀ ਦੇ ਵਿੱਚ ਚੁਰਾਣੇ ਨਾ ਪਾਏ। ਇਹ ਵਚਨ ਸਾਡੀ ਜ਼ਿੰਦਗੀਆਂ ਦੇ ਵਿੱਚ ਪਰਮੇਸ਼ਰ ਜੀ ਹਜ਼ਾਰਾਂ ਲੱਖਾਂ ਗੁਣਾ ਫਲਾਂ ਨੂੰ ਲੈ ਕੇ ਆਉਣ। ਪਰਮੇਸ਼ਰ ਜੀ, ਦਇਆ ਕਰਨਾ, ਕਿਰਪਾ ਕਰਨਾ। ਪ੍ਰਭੂ ਜੀ, ਇਹ ਸਾਰੀ ਪ੍ਰਾਰਥਨਾ ਪ੍ਰਭੂ ਜੀ ਸਾਰੇ ਘਰਾਂ ਪਰਿਵਾਰਾਂ ਦੇ ਲਈ ਆਸ਼ੀਸ਼, ਬਰਕਤ, ਦਇਆ, ਭਲਾਈ ਨੂੰ ਪ੍ਰਭੂ ਜੀ ਹੁਣ ਤੋਂ ਲੈ ਕੇ ਸਦਾ ਦੇ ਲਈ ਪ੍ਰਭੂ ਯਿਸੂ ਮਸੀਹ ਜੀ ਦੇ ਜ਼ਿੰਦਾ ਜਲਾਲੀ ਪਵਿੱਤਰ ਨਾਮ ਦੇ ਵਿੱਚ ਮੰਗਦੀ ਹਾਂ। Amen, amen, amen.
ਸਾਰੀ ਕਲੀਸਿਆ ਨੂੰ ਪਿਆਰ ਭਰੀ ਜੈ ਮਸੀਹ ਦੀ। ਅੱਜ ਦੀ ਇਸ ਪ੍ਰਾਰਥਨਾ ਸਭਾ ਨੂੰ ਸੁਣਨਾ ਤੁਹਾਡੇ ਲਈ ਆਸ਼ੀਸ਼ ਤੇ ਬਰਕਤ ਦਾ ਕਾਰਨ ਬਣੇ। ਅਗਰ ਤੁਸੀਂ ਵੀ ਸਿਸਟਰ ਮਨਪ੍ਰੀਤ ਨਾਲ ਆਪਣੇ ਪਰਿਵਾਰ ਦੀਆਂ ਸਮੱਸਿਆਵਾਂ ਸੰਬੰਧੀ ਗੱਲ ਕਰਨੀ ਅਤੇ ਪ੍ਰਾਰਥਨਾ ਕਰਵਾਉਣੀ ਚਾਹੁੰਦੇ ਹੋ, ਤਾਂ ਇਸ ਨੰਬਰ ਤੇ 62808 96731 ਤੇ ਕਾਲ ਕਰਕੇ ਜਾਂ WhatsApp ਤੇ ਮੈਸੇਜ ਕਰਕੇ ਆਪਣੀ ਪ੍ਰੇਅਰ ਰਿਕੁਐਸਟ ਲਿਖਵਾ ਸਕਦੇ ਹੋ। ਪ੍ਰੇਅਰ ਲਾਈਨ ਨੰਬਰ ਤੇ ਕਾਲ ਕਰਨ ਦਾ ਸਮਾਂ ਸਵੇਰੇ 8 ਤੋਂ ਸ਼ਾਮ 8 ਤੱਕ ਦਾ ਹੈ। ਕਿਰਪਾ ਕਰਕੇ ਸਵੇਰੇ 8 ਤੋਂ ਪਹਿਲਾਂ ਅਤੇ ਸ਼ਾਮ 8 ਤੋਂ ਬਾਅਦ ਕਾਲ ਨਾ ਕੀਤੀ ਜਾਵੇ। ਧੰਨਵਾਦ। ਜੈ ਮਸੀਹ ਦੀ।